ਪਿੰਡ ਦਾ ਇੱਕ ਸਾਦਾ ਜਿਹਾ ਮੁੰਡਾ ਅਰਜਨ ਦਿਲ ਦਾ ਬਹੁਤ ਸਾਫ਼ ਸੀ। ਕਾਲਜ ਵਿੱਚ ਮਨਪ੍ਰੀਤ ਨੂੰ ਦੇਖ ਕੇ ਦਿਲ ਤੋਂ ਪਿਆਰ ਕਰ ਬੈਠਾ। ਦੋਵਾਂ ਦੀਆਂ ਮੁਸਕਰਾਹਟਾਂ 'ਚ ਖੁਸ਼ੀ, ਗੱਲਾਂ 'ਚ ਮਿਠਾਸ ਸੀ। ਦੁਨੀਆ ਸੋਹਣੀ ਲੱਗਦੀ ਸੀ। ਪਰ ਜਦੋਂ ਦੋਹਾਂ ਨੇ ਵਿਆਹ ਬਾਰੇ ਸੋਚਿਆ, ਉੱਥੇ ਪਿਆਰ ਤੇ ਜ਼ਿੰਦਗੀ ਦੀ ਹਕੀਕਤ ਟਕਰਾ ਗਈ। ਮਨਪ੍ਰੀਤ ਚਾਹੁੰਦੀ ਸੀ, "ਮੈਨੂੰ ਬਹੁਤ ਵੱਡਾ ਘਰ ਨਹੀਂ ਚਾਹੀਦਾ, ਬਸ ਤੂੰ ਮੇਰੇ ਨਾਲ ਜ਼ਿੰਦਗੀ ਭਰ ਪਿਆਰ ਅਤੇ ਸਾਥ ਰੱਖੀਂ।" ਪਰ ਅਰਜਨ ਦੇ ਘਰ ਦੇ ਹਾਲਾਤ ਚੰਗੇ ਨਹੀਂ ਸਨ। ਬਿਮਾਰ ਮਾਂ, ਬੇਰੁਜ਼ਗਾਰ ਪਿਓ ਤੇ ਇੱਕ ਛੋਟਾ ਭਰਾ। ਪਿਆਰ ਬੇਹਿਸਾਬ ਸੀ, ਪਰ ਜ਼ਿੰਮੇਵਾਰੀਆਂ ਉਸ ਤੋਂ ਵੀ ਵੱਡੀਆਂ ਸਨ। ਇੱਕ ਰਾਤ ਫ਼ੋਨ 'ਤੇ ਮਨਪ੍ਰੀਤ ਨੇ ਪੁੱਛਿਆ, "ਕੀ ਤੂੰ ਸੱਚਮੁੱਚ ਮੇਰੇ ਨਾਲ ਭਵਿੱਖ ਵੇਖਦਾ ਹੈਂ?" ਅਰਜਨ ਚੁੱਪ ਹੋ ਗਿਆ। ਪਿਆਰ ਉਸ ਨੇ ਦਿਲੋਂ ਕੀਤਾ ਸੀ, ਪਰ ਨਿਭਾਉਣਾ ਉਸ ਨੂੰ ਪਰਿਵਾਰ ਨਾਲ ਸੀ। ਕੁਝ ਦਿਨ ਚੁੱਪ ਰਹਿ ਕੇ ਉਸ ਨੇ ਫ਼ੈਸਲਾ ਕਰ ਲਿਆ ਤੇ ਮਨਪ੍ਰੀਤ ਨੂੰ ਕਹਿ ਦਿੱਤਾ, "ਮੈਂ ਤੈਨੂੰ ਖੁਸ਼ ਤਾਂ ਰੱਖ ਸਕਦਾਂ, ਪਰ ਆਪਣੀਆਂ ਜ਼ਿੰਮੇਵਾਰੀਆਂ ਛੱਡ ਕੇ ਨਹੀਂ ਅਤੇ ਤੈਨੂੰ ਅਧੂਰਾ ਸਾਥ ਨਹੀਂ ਦੇ ਸਕਦਾ।" ਉਸ ਰਾਤ ਦੋਵੇਂ ਰੋਏ, ਪਰ ਕਿਸੇ ਨੇ ਵੀ ਇੱਕ ਦੂਜੇ ਨੂੰ ਦੋਸ਼ ਨਹੀਂ ਦਿੱਤਾ। ਸਾਲ ਬੀਤਦੇ ਗਏ। ਅਰਜਨ ਨੇ ਪਰਿਵਾਰ ਨੂੰ ਖੜ੍ਹਾ ਕੀਤਾ, ਕੰਮ ਸੈੱਟ ਕੀਤਾ, ਘਰ ਸੰਭਾਲਿਆ। ਮਨਪ੍ਰੀਤ ਦਾ ਵੀ ਵਧੀਆ ਘਰ ਵਿਆਹ ਹੋ ਗਿਆ। ਇੱਕ ਦਿਨ ਮੇਲੇ 'ਚ ਦੋਵੇਂ ਆਹਮੋ-ਸਾਹਮਣੇ ਆਏ। ਨਾ ਕੋਈ ਗਿਲਾ, ਨਾ ਕੋਈ ਪਛਤਾਵਾ। ਬਸ ਦੋ ਅੱਖਾਂ, ਜਿਨ੍ਹਾਂ ਨੇ ਇੱਕ ਦੂਜੇ ਕੋਲੋਂ ਬਹੁਤ ਕੁਝ ਸਿੱਖਿਆ ਸੀ। ਪਿਆਰ ਸੋਹਣਾ ਹੈ, ਪਰ ਜ਼ਿੰਮੇਵਾਰੀ ਸੱਚ ਹੈ। ਪਿਆਰ ਦਿਲ ਨੂੰ ਖੁਸ਼ ਕਰਦਾ ਹੈ, ਪਰ ਜ਼ਿੰਮੇਵਾਰੀ ਜੀਵਨ ਚਲਾਉਂਦੀ ਹੈ। ਪਿਆਰ ਯਾਦ ਬਣ ਜਾਂਦਾ ਹੈ, ਜ਼ਿੰਮੇਵਾਰੀ ਇਨਸਾਨ ਬਣਾਉਂਦੀ ਹੈ। ਉਹ ਦੋਵੇਂ ਮੁਸਕਰਾ ਕੇ ਵੱਖੋ-ਵੱਖ ਚੱਲ ਪਏ, ਕਿਉਂਕਿ ਦੋਹਾਂ ਨੂੰ ਪਤਾ ਸੀ ਕਿ ਉਹਨਾਂ ਦਾ ਪਿਆਰ ਹਾਰਿਆ ਨਹੀਂ ਸੀ, ਇਹ ਤਾਂ ਜ਼ਿੰਮੇਵਾਰੀਆਂ ਲਈ ਕੁਰਬਾਨ ਹੋਇਆ ਸੀ।